ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਤੇ ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਜਗਤਾਰ ਸਿੰਘ ਜੀ, ਪਿੰਡ ਭਦੌੜਾ ਜੀ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ।
ਤੇ ਮੋਬਾਈਲ ਨੰਬਰ 79739 32643।
ਠੀਕ ਹੈ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲੇ ਸੂਏ ਸੂੰਦੀ ਹੈ ਜੀ।
ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ 10 ਦਿਨ ਪਏ ਆ ਜੀ ਹਜੇ।
10 ਦਿਨ ਬਾਕੀ ਆ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਦੇਣਾ ਚਾਹੀਦਾ ਜੀ 20 ਕੇ ਪਲੱਸ ਜੀ।
ਠੀਕ ਆ।
ਹਾਂਜੀ ਹਾਂ, ਪਹਿਲੇ ਸੂਏ ਸੂਈ।
ਐਰਸ਼ਰ ਬਰੀਡ ਆ?
ਹਾਂਜੀ, ਐਰਸ਼ਾਇਰ ਆ ਜੀ ਇਹ।
ਠੀਕ ਆ।
ਹਾਂਜੀ।
ਫੁੱਲ ਕੱਦ ਦਾ, ਅਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਤਿਆਰ ਕਰਦੀ ਹੁੰਦੀ ਆ। ਹਜੇ ਕੱਚੀ ਆ ਬਾਈ, ਕਿੰਨੇ ਦਿਨ ਲੈਂਦੀ ਆ ਸਹੀ ਚ?
10 ਦਿਨ ਪਏ ਜੀ ਇਹਦੇ ਪੂਰੇ ਲਿਖਤੇ ਹਿਸਾਬ ਨਾਲ।
10 ਦਿਨ ਪੈਂਡਿੰਗ ਪਏ ਆ ਬਾਈ।
ਹਾਂਜੀ
10 ਦਿਨਾਂ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ ਹਾਂ।
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਸਮੀ ਪਲੀ ਆ ਬਾਈ। ਬਾਈ ਦੇ ਘਰ ਦੀ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ। ਬਸ ਕੱਚੀ ਕੱਚੀ ਆ ਬਾਈ, 10 ਕੁ ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਤੋਰਾ ਤਾਰਾ ਚੈੱਕ ਕਰ ਲਓ, ਸਮੀ ਪਲੀ ਰਾਜੀ ਰੂਜੀ ਫੁੱਲ ਆ ਬਾਈ। ਕੀ ਮੁੱਲ ਆ ਬਾਈ ਤਾਰੀ ਇਹਦਾ?
ਮੁੱਲ ਇਹਦਾ ਬਾਈ ਜੀ 60,000 ਰੁਪਇਆ ਜੀ।
ਮਾਨਤਾਨ ਹੋ ਜਾ।
ਹਾਂਜੀ, ਮਾਨਤਾਨ ਹੋ ਜੂ ਪੂਰਾ ਬਾਈ।
ਠੀਕ ਆ, 60,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਸਮੀ ਪਲੀ ਆ, ਰਾਜੀ ਆ, ਥਣ ਲੇਵਾ ਕਮਾਲ ਦਾ, ਠੰਡੀ ਠੁੰਡੀ ਫੁੱਲ ਆ ਹੈ।
ਹਾਂਜੀ, ਠੰਡੀ ਠੰਡੀ ਫੁੱਲ ਆ ਜੀ।
ਠੀਕ ਆ, ਲੇਵਾ ਦੇਖੋ, ਬਾਂਤਰ ਦੇਖੋ ਲੇਵੇ ਦੀ, ਹਜੇ 10 ਦਿਨ ਦੀ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਲਾਇਓ ਬਈ।
ਹਾਂਜੀ, ਆ ਲਓ ਜੀ ਲੇਵੇ ਤੇ ਤਾਂ ਲਓ ਜੀ ਲਓ, ਲਓ ਜੀ ਲਓ, ਜਿਵੇਂ ਮਰਜ਼ੀ ਥਾਣ ਖਿੱਚੋ, ਜਿਵੇਂ ਮਰਜ਼ੀ ਜੀ।
ਲੇਵਾ ਬਹੁਤ ਸੋਹਣਾ ਬਣਾਉਂਦਾ, ਠੰਡੀ ਪੂਰੀ ਆ ਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਬਾਈ।
ਨਹੀਂ ਜੀ ਨਹੀਂ।
ਚੰਗੀ ਆ, ਸੁਨੱਖੀ ਆ, ਮੁੱਲ ਜਾਇਜ਼ ਆ, ਤੇ ਕਿਸੇ ਵੀਰ ਦੇ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਇੱਕ ਬਾਈ ਕੋਲੇ ਬਾਈ ਜਰਮਨ ਕੁੱਤੀ ਆ, ਜਰਮਨ ਨਸਲ ਆ ਬਾਈ ਇਹ?
ਹਾਂਜੀ, ਜਰਮਨ ਹੈ ਵੀਰ।
ਜਰਮਨ ਨਸਲ ਆ। ਕਿੰਨੀ ਕੁ ਉਮਰ ਹੈ ਇਹਦੀ?
ਇਹ 4 ਮਹੀਨਿਆਂ ਦੀ ਹੈ।
4 ਕੁ ਮਹੀਨਿਆਂ ਦੀ ਉਮਰ, ਬਹੁਤ ਛੋਟੀ ਆ ਬਾਈ, ਚੰਗੀ ਆ। ਕਿਹੜਾ ਕੋਡ ਆ, ਡਬਲ ਆ ਕਿ ਕਿਵੇਂ ਆ ਇਹ?
ਇਹ ਉਹ ਆ ਜੀ, ਸਿੰਗਲ ਕੋਡ ਹੀ ਹੈ।
ਸਿੰਗਲ ਕੋਡ ਹੀ ਆ।
ਹਾਂਜੀ,
ਠੀਕ ਆ ਬਾਈ, ਚੰਗੀ ਸੀ ਇਹਦਾ ਮਾਂ ਬਾਪ।
ਮਾਂ ਕਾ ਪੂਰਾ ਵਧੀਆ ਰਿਕਾਰਡ।
ਠੀਕ ਆ ਬਾਈ, ਸੰਪਰਕ ਬਾਈ ਨਾਲ ਕਰ ਲਿਓ ਬਾਈ। ਤੇ ਮੁੱਲ ਕੀ ਇਹਦਾ ਫਿਰ?
ਮੁੱਲ ਇਹਦਾ 2500 ਰੁਪਏ
2500 ਰੁਪਏ, ਮਾਨਤਾਨ ਹੋ ਜਾਊ।
ਹੋ ਜੂਗਾ।
ਠੀਕ ਆ ਬਾਈ।